ਹਾਂਜੀ ਬਾਬੇ, ਸਤਿ ਸ਼੍ਰੀ ਆਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਤੇ ਇਹ ਵੀਡੀਓ ਇੱਕ ਅਨਬਾਕਸਿੰਗ ਵੀਡੀਓ ਹੋਣ ਵਾਲੀ ਆ। ਸੋ ਪਹਿਲਾਂ ਆਪਾਂ ਅਨਬਾਕਸਿੰਗ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਆ ਕਿ ਪ੍ਰੋਜੈਕਟ ਕੀ ਆ, ਹਨਾ। ਦੇਖੜੇ ਉਹਨੂੰ ਲੈ ਦੇਖ ਲਾ, ਗੂੰਦ ਲਾਤੀ, ਲੱਖ ਦੀ ਲਾਹਨਤ। ਸੋ ਇਹ ਆ ਬਾਬੇ ਉਹ ਸਮਾਲ ਰਿਗ ਦੀ ਲਾਈਟ, RGB ਨਹੀਂ ਕਹਿ ਸਕਦੇ ਇਹਨੂੰ, ਇਹਦੇ ਵਿੱਚ ਚਾਰ ਕਲਰ ਮੋਡ ਆਉਂਦੇ ਆ। ਇਹਦੀ ਆਪਾਂ ਅਨਬਾਕਸਿੰਗ ਕਰਕੇ ਤੁਹਾਨੂੰ ਦਿਖਾਉਂਦੇ ਆ। ਤੇ ਪਹਿਲਾਂ ਤਾਂ ਇਹਦੇ ਵਿੱਚ ਆਉਂਦਾ ਪਰਦਾ ਜਿਹਾ, ਆਹ ਪਰਦਾ ਨਹੀਂ, ਮਤਲਬ ਇਹਦਾ ਇੱਕ ਤਰ੍ਹਾਂ ਦਾ ਸਿਲੀਕੋਨ ਦਾ ਮੂੰਹ ਜਿਹਾ ਵਾ। ਸੋ ਐਂ ਕਰਕੇ ਇਕੱਠਾ ਹੋ ਜਾਂਦਾ ਇਹ, ਠੀਕ ਆ। ਤੇ ਐਂ ਕਰਕੇ ਖੁੱਲ੍ਹ ਜਾਂਦਾ। ਹੁਣ ਇਹਦਾ ਕੰਮ ਕੀ ਆ ਉਹ ਵੀ ਤੁਹਾਨੂੰ ਦੱਸਾਂਗੇ। ਨੰਬਰ 1 ਤੇ ਇਹ ਚੀਜ਼ ਹੋ ਗਈ। ਨੰਬਰ 2 ਤੇ ਲਓ ਜੀ, ਆਹ ਹੈਗੇ ਆ ਬਹੁਤ ਸਾਰੇ ਪਰਦੇ, ਡਿਫਰੈਂਟ ਡਿਫਰੈਂਟ ਤਰ੍ਹਾਂ ਦੇ, ਸ਼ੇਪ ਕਹਿ ਸਕਦੇ ਆ ਤੁਸੀਂ ਇਹਨੂੰ, ਵੱਖਰੀਆਂ ਵੱਖਰੀਆਂ ਨਾ। ਜਿਵੇਂ ਆਹ ਦੇਖੋ ਲਾਈਨ ਜੀ ਹੋ ਗਈ, ਆਹ ਇੱਦਾਂ ਗੋਲ ਕਤਾਰੀ ਜੀ ਆ, ਉਹ ਮਤਲਬ ਕੁਛ ਹੈਗੇ ਆ ਮੇਰੇ ਹਿਸਾਬ ਨਾਲ ਕੋਈ 20 22 ਸ਼ੇਪ ਇਹ ਹੈਗੀਆਂ ਨੇ ਡਿਫਰੈਂਟ ਡਿਫਰੈਂਟ। ਸੋ ਇਹ ਆ, ਇਹ ਵੀ ਕਿੱਦਾਂ ਲਾਉਣੀ ਆ ਤੁਹਾਨੂੰ ਦੱਸਾਂਗੇ। ਜ਼ਾਹਰੀ ਗੱਲ ਆ, ਟਾਈਪ ਸੀ ਕੇਬਲ। ਲਓ ਜੀ, ਅਗਲੀ ਆ ਹੈਗੀ ਬਾਬੇ ਉਹ ਲਾਈਟ, ਹਨਾ, ਬੈਟਰੀ ਵਰਗੀ ਆ ਇਹ, ਕਾਫੀ ਹੈਵੀ ਆ। ਇਹਦੇ ਮੂਹਰੇ ਚਾਰ ਬਲਬ ਲੱਗੇ ਹੋਏ ਨੇ। ਇਹਨਾਂ ਚਾਰਾਂ ਦੇ ਵਿੱਚੋਂ ਮਤਲਬ ਚਾਰ ਡਿਫਰੈਂਟ ਡਿਫਰੈਂਟ ਤਰ੍ਹਾਂ ਦੀ ਲਾਈਟ ਨਿਕਲਦੀ ਆ ਅੱਡੋ ਅੱਡੀ ਰੰਗਾਂ ਦੀ। ਤੇ ਫੇਰ ਆ ਇੱਕ ਕੈਰੀ ਕੇਸ, ਚਲੋ ਆਹ ਵਧੀਆ ਕੰਮ ਕੀਤਾ ਵੀ ਆਹ ਸਾਰਾ ਸਮਾਨ ਪਾਉਣ ਨੂੰ ਇੱਕ ਕੇਸ, ਉਹਦੇ ਉੱਪਰ ਸਮਾਲ ਰਿਗ ਦੀ ਬ੍ਰਾਂਡਿੰਗ ਇੱਥੇ ਬੜੀ ਫਿੱਕੀ। ਤੇ ਬਾਕੀ ਹੋਰ ਕੁਛ ਨਹੀਂ, ਕਾਗਜ਼ ਪੱਤਰ ਆ ਹਨਾ, ਜਿਹੜੇ ਆਪਾਂ ਨੂੰ ਪੜ੍ਹਨ ਦੀ ਲੋੜ ਨਹੀਂ ਹੈ ਸ਼ਾਇਦ। ਸੋ ਇਹ ਆ ਬਾਬਾ ਸਮਾਲ ਰਿਗ ਦੀ ਫਲੈਸ਼ ਲਾਈਟ, ਦੇਖਣ ਨੂੰ ਬੈਟਰੀ ਟਾਈਪ ਲੱਗਦੀ ਆ, ਪਰ ਮਤਲਬ ਇਹ ਇੱਕ ਤਰ੍ਹਾਂ ਦੀ ਜਿਵੇਂ ਕੈਮਰੇ ਵਾਲੇ ਬੰਦਿਆਂ ਲਈ ਆ ਇਹ, ਮਤਲਬ ਉਵੇਂ ਨਹੀਂ ਹੈਗੀ ਵੀ ਰਾਤ ਨੂੰ ਹਨੇਰੇ 'ਚ ਲੈ ਕੇ ਨੱਕਾ ਮੋੜ ਚਲੇ ਜਾਓਗੇ, ਉਹ ਵਾਲਾ ਸਿਸਟਮ ਨਹੀਂ ਹੈ। ਵਰਤ ਸਕਦੇ ਆ, ਪਰ ਅਸਲ ਦੇ ਵਿੱਚ ਇਹ ਕੈਮਰੇ ਵਾਲੇ ਜਿਹਨਾਂ ਨੇ ਫੋਟੋਗ੍ਰਾਫੀ ਵੀਡੀਓਗ੍ਰਾਫੀ ਕਰਨੀ ਆ, ਇਹ ਉਹਨਾਂ ਲਈ ਬਣੀ ਹੋਈ ਆ। ਇੱਧਰਲੇ ਪਾਸੇ ਮਾਊਂਟ ਇੱਕ ਅਟੈਚ ਕਰਨ ਲਈ ਆਪਣਾ ਟਰਾਈਪੋਡ ਟਾਈਪ ਆ, ਇੱਧਰਲੇ ਪਾਸੇ ਇੱਕ ਮਾਊਂਟ ਆ, ਤੀਜਾ ਮਾਊਂਟ ਹੇਠਲੇ ਪਾਸੇ ਆ। ਸੋ ਤਿੰਨ ਮਾਊਂਟ ਮਿਲਦੇ ਨੇ ਆਪਾਂ ਨੂੰ, ਜਿੱਥੋਂ ਆਪਾਂ ਕੋਈ ਅਟੈਚਮੈਂਟ, ਕੋਈ ਟਰਾਈਪੋਡ ਦੂਜਾ ਐਡ ਕਰ ਸਕਦੇ ਆ, ਅਟੈਚ ਕਰ ਸਕਦੇ ਆ, ਮਾਊਂਟ ਕਰ ਸਕਦੇ ਆ ਨਾ। ਉੱਪਰ ਆ ਬਟਨ ਵੀ ਆ ਤੇ ਇਹ ਇਹਨੂੰ ਘੁਮਾਉਣ ਵਾਲਾ ਵੀ ਜੁਗਾੜ ਆ। ਆਹ ਪਹਿਲੀ ਵਾਰੀ ਦੇਖਿਆ ਕੰਮ ਬਈ। ਤੁਸੀਂ ਇਹਨੂੰ ਬੰਦ ਕਿਵੇਂ ਹੋਊਗੀ ਇਹ? ਓਕੇ, ਇਹਨੂੰ ਬਟਨ ਨੂੰ ਦੱਬੀ ਜਾਵਾਂਗੇ ਤਾਂ ਕਲਰ ਚੇਂਜ ਹੁੰਦੇ ਆ, ਲੌਂਗ ਪ੍ਰੈਸ ਤੇ ਬੰਦ ਹੁੰਦੀ ਆ। ਚਲੋ ਜੀ, ਇਹਨੂੰ ਤੁਸੀਂ ਥੋੜ੍ਹਾ ਜਿਹਾ ਘੁਮਾ ਦੇਣਾ ਤੇ ਇਹਨੇ ਔਨ ਹੋ ਜਾਣਾ। ਯਾਰ ਆਹ ਮੈਨੂੰ ਵਧੀਆ ਜਿਹਾ ਨਹੀਂ ਲੱਗਿਆ ਕੰਮ ਯਾਰ, ਔਨ ਕਰਨ ਵਾਲਾ ਕੰਮ ਲੰਡੂ ਆ ਇਹਦਾ।
ਹਾਂ, ਉਧਰ ਕੰਧ ਤੇ ਨਾ ਇਹ ਜਾਂ ਛੱਤ ਤੇ ਮਾਰਦੇ। ਸੋ ਬਾਬਿਓ, ਇਹਦਾ ਹਿਸਾਬ ਕਿਤਾਬ ਇਉਂ ਆ ਵੀ ਜੇ ਤੁਸੀਂ ਇਹਨੂੰ ਫੁੱਲ ਤੇ ਕਰਤਾ ਤੇ ਜਦੋਂ ਇਹਨੇ ਫਲੈਸ਼ ਕਰਤੀ, ਮਤਲਬ ਐ ਜਗ ਬੁਝ ਪਈ, ਤਾਂ ਸਮਝਿਓ ਵੀ ਇਹਦੀ ਫੁੱਲ ਚਾਨਣ ਤੇ ਆ, ਹਨਾ। ਜਦੋਂ ਤੁਸੀਂ ਇਹਨੂੰ ਡੈਮ ਕਰੋਗੇ, ਜਦੋਂ ਜਗ ਬੁਝ ਪਈ, ਸਮਝ ਲਓ ਵੀ ਪੂਰੀ ਡੈਮ ਹੋ ਗਈ ਇਹ। ਤਾਂ 10 ਵਾਟ ਦੀ ਆ ਇਹ, ਮਤਲਬ ਠੀਕ ਆ, ਨਾਟ ਬੈਡ, ਹਨਾ। ਆ ਪੀਲਾ ਰੰਗ ਹੋ ਗਿਆ, ਆ ਨੀਲਾ ਰੰਗ ਹੋ ਗਿਆ, ਆ ਚਿੱਟਾ ਡੇ ਲਾਈਟ ਤੇ ਆ ਲਾਲ ਰੰਗ ਹੋ ਗਿਆ। ਤੇ ਆ ਜਿਹੜਾ ਉੱਪਰੋਂ ਕੜਾ ਜਿਹਾ ਬਣਿਆ ਹੋਇਆ ਵਾ, ਤੁਸੀਂ ਇਹਨੂੰ ਐ ਥੱਲੇ ਅੰਦਰ ਨੂੰ ਇਕੱਠਾ ਕਰੋਗੇ ਤਾਂ ਲਾਈਟ ਆ ਜਿਹੜੀ ਜ਼ਿਆਦਾ ਵਾਈਡ ਵੱਜਦੀ ਆ, ਇਹਨੂੰ ਐ ਬਾਹਰ ਨੂੰ ਖਿੱਚ ਲਓਗੇ ਤਾਂ ਮਤਲਬ ਉਹ ਇਕੱਠੀ ਜਿਹੀ ਹੋ ਜਾਂਦੀ ਆ। ਤੇ ਲੌਂਗ ਪ੍ਰੈਸ ਤੋਂ ਇਹਨੇ ਬੰਦ ਹੋਣਾ। ਬੰਦ ਹੋਣ ਵਾਲਾ ਸਿਸਟਮ ਸਹੀ ਆ, ਪਰ ਆ ਜਿਹੜਾ ਜਗਾਉਣ ਵਾਲਾ ਵਾ, ਇਹ ਮੈਨੂੰ ਲੰਡੂ ਕੰਮ ਲੱਗਿਆ ਇਹਨਾਂ ਦਾ। ਮਤਲਬ ਇਹਨਾਂ ਨੂੰ ਕੋਈ ਥੋੜਾ ਜਿਹਾ ਵਧੀਆ ਕੋਈ ਇਹਨਾਂ ਨੂੰ ਕੋਈ ਲੌਂਗ ਪ੍ਰੈਸ ਤੇ, ਜਾਂ ਜਿਵੇਂ DJI ਦਾ ਹੁੰਦਾ ਵੀ ਇੱਕ ਵਾਰ ਲੌਂਗ ਪ੍ਰੈਸ ਤੇ ਉਸ ਤੋਂ ਬਾਅਦ ਮਤਲਬ ਇੱਕ ਵਾਰ ਟੈਪ ਕਰਕੇ ਫਿਰ ਲੌਂਗ ਪ੍ਰੈਸ ਕਰਕੇ, ਹਨਾ ਬਈ ਕੁਛ ਸੇਫਟੀ ਵਜੋਂ ਵੀ ਬੈਗ 'ਚ ਪਿਆ ਆਪਾਂ ਕਿਤੇ ਆਹ ਘੁੰਮ ਗਈ ਤੇ ਇਹਦਾ ਸਾਰੀ ਬੈਟਰੀ ਲੋ ਹੋ ਜੂ। ਹੁਣ ਇਹਦਾ ਕੀ ਕੰਮ ਆ ਬਾਬੇ, ਇਹਨੂੰ ਆਪਾਂ ਇਦਾਂ ਕਰਕੇ ਮੂਹਰੇ ਚੜਾ ਦੇਣਾ ਇਹਦੇ ਤੇ ਆਹ ਇਦਾਂ ਦਾ ਧੂਤਰੂ ਜਿਹਾ ਬਣ ਜਾਂਦਾ, ਹਨਾ। ਫੇਰ ਇਹਦੇ ਵਿੱਚ ਤੁਸੀਂ ਕੋਈ ਵੀ ਸ਼ੇਪ ਚਾਹੁੰਦੇ ਆ, ਜਿਵੇਂ ਇੱਕ ਆ ਬਿਜਲੀ ਜੀ ਹੋ ਗਈ ਆ, ਫੇਰ ਆਹ ਚਾਰ ਖੂੰਜੇ ਜੇ ਗੋਲ। ਮੈਂ ਯਾਰ ਗ੍ਰਿਲ ਜੀ ਲੱਭਦਾ ਨਾ ਕੋਈ ਘੈਂਟ ਜੀ। ਹਾਂ, ਆਹ ਲੱਭ ਗਈ ਆਪਾਂ ਨੂੰ। ਸੋ ਜਿਵੇਂ ਆਹ ਗ੍ਰਿਲ ਟਾਈਪ ਆ, ਇਹ ਇਹਦੇ ਵਿੱਚ ਲਾ ਦੇਣੀ ਆ, ਰਬੜ ਜੀ ਦੇ ਖੂੰਜਿਆਂ ਦੇ ਵਿੱਚ ਨਾ ਫਸਾਉਣੀ ਪੈਣੀ ਆ। ਇਹ ਵੀ ਮੈਨੂੰ ਥੋੜ੍ਹਾ ਜਿਹਾ ਕੁੱਤਾ ਕੰਮ ਲੱਗਿਆ। ਮਤਲਬ ਇਹ ਮੈਗਨੈਟਿਕ ਕਰ ਸਕਦੇ ਸੀਗੇ ਮੂਹਰਲਾ ਮਾਊਂਟ ਤੇ, ਆਹ ਥੋੜ੍ਹੀਆਂ ਮਤਲਬ ਕਿ ਕਿਸੇ ਮੈਟਲ ਦੀਆਂ ਦੇ ਦਿੰਦੇ ਪਲਾਸਟਿਕ ਦੀ ਜਗ੍ਹਾ ਤੇ, ਤੇ ਥੋੜ੍ਹਾ ਮੈਗਨੈਟਿਕ ਜਿਹਾ ਹੋ ਜਾਂਦਾ, ਜ਼ਿਆਦਾ ਈਜ਼ੀ ਹੁੰਦਾ, ਜ਼ਿਆਦਾ ਮਤਲਬ ਉਹ ਕੀ ਉਹਦਾ ਨਾਮ ਆ, ਹੰਡਾਈ ਵੀ ਉਹਦੀ ਜ਼ਿਆਦਾ ਹੁੰਦੀ ਹੈ, ਕਿਉਂਕਿ ਆਹ ਹੁਣ ਮੈਨੂੰ ਤਾਂ ਉਹੀ ਡਰ ਆ ਵੀ ਕਿਤੇ ਮੁੜ ਮੁੜ ਹੀ ਨਾ ਜਾਵੇ, ਹਨਾ। ਮਤਲਬ ਤੁਹਾਨੂੰ ਆਪਦੇ ਹਿਸਾਬ ਨਾਲ ਦੇਖ ਕੇ ਜੇ ਵਿੱਚ ਫਿੱਟ ਕਰਨਾ ਪੈਣਾ ਜੁਗਾੜ। ਹਾਂ, ਆਹ ਦੇਖੋ ਹੋ ਗਿਆ। ਬਾਬਾ ਬਰੀਕੀ ਜਿਹਾ ਕੰਮ ਆ, ਮਤਲਬ ਲੱਗ ਜਾਂਦੇ ਕੁਛ 1-1.5 ਮਿੰਟ ਲੱਗ ਜਾਂਦਾ ਵੀ ਜੇ ਤੁਸੀਂ ਸਾਰਾ ਸੈੱਟ ਕਰਨਾ ਟਿਕਾ ਕੇ। ਫਿਰ ਕਰਨ ਤੋਂ ਬਾਅਦ ਆਪਾਂ ਇਹਨੂੰ ਉਹੀ ਗੇੜਨਾ। ਲਓ ਜੀ, ਔਨ ਹੋ ਗਈ ਆ। ਤੇ ਇਸ ਤੋਂ ਬਾਅਦ ਇਹਦੀ ਜਿਹੜੀ ਆਹ ਹੁੰਦੀ ਆ ਸਾਈਜ਼ ਕਿੱਡਾ ਕੁ ਤੁਹਾਨੂੰ ਚਾਹੀਦਾ ਉਹ ਸੈੱਟ ਕਰਨਾ। ਹਾਂ, ਹੁਣ ਜੇ ਆਪਾਂ ਇਹਨੂੰ ਕੰਪੇਅਰ ਕਰਾਂਗੇ ਬਾਕੀ, ਜਿਵੇਂ ਤੁਸੀਂ ਆਹ ਮੇਰੇ ਮਗਰ ਲੱਗੀ ਹੋਈ ਦੇਖ ਰਹੇ ਆ ਨਾ ਇੱਧਰਲੇ ਪਾਸੇ, ਇਹ ਵੀ ਫੇਕ ਆ, ਇਹ ਮਤਲਬ ਓਰੀਜਨਲ ਨਹੀਂ ਹੈ। ਉਹ ਕਿਹਨੂੰ ਕਹਿੰਦੇ ਹੁੰਦੇ ਆਪਾਂ, ਬਾਰੀ ਚੋਂ ਧੁੱਪ ਨਹੀਂ ਆ ਰਹੀ, ਇਹ ਵੀ ਲੱਗੀ ਹੋਈ ਹੈ, ਜ਼ੂਮ ਦੀ ਆ, ਇਹਦੇ ਮੂਹਰੇ ਲੈਂਸ ਲੱਗਿਆ ਹੋਇਆ। ਉਹਦੇ ਹੀ ਤੁਸੀਂ ਫੋਕਸ ਉਹਦਾ ਸੈੱਟ ਕਰ ਸਕਦੇ ਹੋ, ਤੁਹਾਨੂੰ ਤੁਸੀਂ ਮਗਰੋਂ ਬਲਰੀ ਦਿਖਾਉਣਾ, ਤੁਸੀਂ ਫੋਕਸ ਦੇ ਵਿੱਚ ਦਿਖਾਉਣਾ ਤਾਂ ਸੈੱਟ ਕਰ ਸਕਦੇ। ਇਹਦੇ ਵਿੱਚ ਉਹ ਆਪਸ਼ਨ ਹੈ ਨਹੀਂ। ਇਹਦੇ ਵਿੱਚ ਹਾਂ ਤੁਸੀਂ ਸਾਈਜ਼ ਵੱਡਾ ਕਰ ਲਓ, ਛੋਟਾ ਕਰ ਲਓ, ਪਰ ਇਹਦੇ ਵਿੱਚ ਫੋਕਸ ਦੀ ਆਪਸ਼ਨ ਹੈ ਨਹੀਂ। ਪਰ ਜੇ ਹੁਣ ਦੇਖਿਆ ਜਾਵੇ ਉਹ ਜੁਗਾੜ ਵੀ ਮਹਿੰਗਾ, ਉਦੋਂ ਜ਼ਿਆਦਾ ਮਹਿੰਗਾ ਤਾਂ ਉਹਦਾ ਲੈਂਸ ਆਉਂਦਾ, ਤੇ ਉਹਦੇ ਵਿੱਚ ਇਹ ਦੋ ਆ ਜਾਣਗੇ ਉਹਦੇ ਲੈਂਸ ਦੇ ਭਾਅ 'ਚ ਹੀ, ਹਨਾ, ਜਿਹੜਾ ਮੂਹਰੇ ਲੱਗਿਆ ਹੁੰਦਾ। ਹੁਣ ਮੈਨੂੰ ਯਾਦ ਨਹੀਂ ਯਾਰ ਉਹਨੂੰ ਕੀ ਕਹਿੰਦੇ ਆ, ਸਮਝ ਲਓ ਤੁਸੀਂ ਆ ਵੀਡੀਓ 'ਚ ਦੇਖ ਲਓ। ਸੋ ਉਹਦੇ ਭਾਅ ਦੀਆਂ ਇਹ ਦੋ ਆ ਜਾਣਗੀਆਂ, ਪਰ ਮਤਲਬ ਫੋਕਸ ਨਹੀਂ ਸੈੱਟ ਕਰ ਸਕਦੇ। ਪਰ ਓਵਰਆਲ ਜੇ ਤੁਸੀਂ ਇੱਕ ਮਗਰ ਦਿਖਾਉਣਾ ਵਾ ਇਦਾਂ ਫੇਕ ਜਾਂ ਕੁਛ, ਸਮਥਿੰਗ ਕੁਛ ਇੱਦਾਂ ਆਪਦੇ ਹਿਸਾਬ ਨਾਲ ਇਹਦਾ ਸਾਈਜ਼ ਵੱਡਾ ਛੋਟਾ ਕਰ ਲਓ, ਹੈ ਨਾ, ਨੇੜੇ ਕਰਕੇ ਲਾ ਲਓ ਜੇ ਤੁਸੀਂ ਜ਼ਿਆਦਾ ਵੱਡਾ ਛੋਟਾ ਨਹੀਂ ਦਿਖਾਉਣਾ, ਇਹਦਾ ਤੁਸੀਂ ਚਾਨਣ ਘੱਟ ਰੱਖਣਾ ਤਾਂ ਆਪਾਂ ਘੱਟ, ਇਹਦਾ ਫੁੱਲ ਹੋ ਗਿਆ। ਆਹ ਦੇਖੋ ਐਵੇਂ ਦਾ ਕੁਛ ਘੱਟ ਜਿਹਾ ਕਰਕੇ ਮਤਲਬ ਫਿੱਕਾ ਜਿਹਾ ਮਗਰੋਂ ਇੰਟਰਸਟਿੰਗ ਜਿਹਾ ਬੈਕਗਰਾਉਂਡ ਦਿਖਾਉਣਾ ਤਾਂ ਤੁਸੀਂ ਇਹਦੇ ਨਾਲ ਦਿਖਾ ਸਕਦੇ ਆ। ਸੋ ਇਹ ਵਧੀਆ ਚੀਜ਼ ਆ। ਬਾਕੀ ਮੈਂ ਇਹਦੇ ਹੋਰ ਕੁਛ ਸ਼ਾਰਟ ਲਾ ਦਿੰਦਾ, ਤੁਸੀਂ ਦੇਖ ਲਿਓ ਕਿ ਕਿਵੇਂ ਲੱਗੀ ਤੁਹਾਨੂੰ। ਸੋ ਹਾਂਜੀ ਬਾਬੇ, ਜਿਵੇਂ ਤੁਸੀਂ ਦੇਖ ਸਕਦੇ ਹੋ ਮੇਰੇ ਮਗਰ ਇੱਕ ਸ਼ੇਪ ਜੀ ਲਾਈ ਹੋਈ ਆ, ਮਤਲਬ ਪਤਾ ਨਹੀਂ ਕੀ ਆ, ਹਿਸਾਬ ਕਿਤਾਬ ਤੁਸੀਂ ਆਪੇ ਦੇਖ ਲਓ। ਮਤਲਬ ਇਦਾਂ ਦਾ ਜੇ ਤੁਸੀਂ ਸਿਸਟਮ ਬਣਾਉਣਾ ਬਣਾ ਸਕਦੇ ਆ, ਬਹੁਤ ਵਧੀਆ। ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਫੋਲੋ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਤੁਹਾਡੇ ਕੀ ਵਿਚਾਰ ਨੇ ਇਸ ਚੀਜ਼ ਬਾਰੇ, ਹਨਾ। ਤੇ ਇਹ ਸੀ ਅੱਜ ਦੀ ਵੀਡੀਓ। ਕੋਈ ਇਹਦੇ ਮੁਤਾਬਕ ਸਵਾਲ ਹੋਵੇ ਥੱਲੇ ਕਮੈਂਟ ਕਰ ਲਿਓ ਤੇ ਬਾਕੀ ਚੈਨਲ ਆਪਣਾ ਸਬਸਕ੍ਰਾਈਬ ਕਰ ਦਿਓ। ਮਿਲਦੇ ਆਪਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।